8 13।
ਸੱਚ ਦਾ ਮਾਰਗ।
ਇੱਕ ਪਿੰਡ ਵਿੱਚ ਇੱਕ ਬਜ਼ੁਰਗ ਰਹਿੰਦੇ ਸੀ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸੱਚ ਅਤੇ ਇਮਾਨਦਾਰੀ ਦਾ ਪੱਲਾ ਫੜ ਕੇ ਸਖਤ ਮਿਹਨਤ ਕੀਤੀ ਅਤੇ ਆਪਣੇ ਪਰਿਵਾਰ ਨੂੰ ਪਾਲਿਆ। ਇਸੇ ਤਰ੍ਹਾਂ ਸੱਚੇ ਮਾਰਗ ਚੱਲਣ ਦਾ ਰਾਹ ਉਹਨਾਂ ਨੇ ਆਪਣੇ ਬੱਚਿਆਂ ਨੂੰ ਸਿਖਾਇਆ। ਹੁਣ ਉਹਨਾਂ ਦੇ ਬੱਚੇ ਵੀ ਉਸੇ ਰਾਹ ਤੇ ਚੱਲ ਕੇ ਖੇਤੀਬਾੜੀ ਕਰਦੇ ਅਤੇ ਆਪਣੇ ਬਜ਼ੁਰਗ ਮਾਤਾ-ਪਿਤਾ ਦੀ ਸੇਵਾ ਕਰਦੇ। ਬਜ਼ੁਰਗ ਆਪਣੇ ਪਿੰਡ ਜਾਂ ਨੇੜੇ-ਤੇੜੇ ਕਿਸੇ ਪਿੰਡ ਵੀ ਜਾਂਦੇ ਤਾਂ ਉਹ ਸਾਰਿਆਂ ਨੂੰ ਹਮੇਸ਼ਾ ਸੱਚ ਬੋਲਣ, ਨੇਕੀ ਦੇ ਰਸਤੇ ਚੱਲਣ ਤੇ ਸਖਤ ਮਿਹਨਤ ਕਰਨ ਦਾ ਉਪਦੇਸ਼ ਦਿੰਦੇ। ਜੇ ਉਹਨਾਂ ਨੂੰ ਕਦੀ ਬਾਹਰ ਰੋਟੀ ਖਾਣੀ ਪੈਂਦੀ ਤਾਂ ਉਹ ਇਸ ਗੱਲ ਵੱਲ ਖਾਸ ਧਿਆਨ ਦਿੰਦੇ ਕਿ ਜਿਸ ਦੇ ਘਰ ਖਾਣਾ ਖਾ ਰਹੇ ਹਨ ਜਾਂ ਰਾਤ ਰਹਿ ਰਹੇ ਹਨ, ਉਹ ਬੰਦਾ ਸੱਚਾ ਸੁੱਚਾ ਹੋਣਾ ਚਾਹੀਦਾ ਹੈ ਅਤੇ ਉਸ ਦੀ ਕਮਾਈ ਵੀ ਨੇਕ ਹੋਣੀ ਚਾਹੀਦੀ ਹੈ। ਇੱਕ ਵਾਰੀ ਉਹਨਾਂ ਬਜ਼ੁਰਗਾਂ ਨੂੰ ਕਿਸੇ ਕੰਮ ਲਈ ਆਪਣੇ ਪਿੰਡ ਤੋਂ ਕਾਫੀ ਦੂਰ ਜਾਣਾ ਪਿਆ। ਉਹ ਜਦੋਂ ਕੰਮ ਕਰਕੇ ਵਿਹਲੇ ਹੋਏ ਤਾਂ ਸ਼ਾਮ ਪੈ ਚੁੱਕੀ ਸੀ। ਉਸ ਵਕਤ ਉਹਨਾਂ ਦਾ ਆਪਣੇ ਪਿੰਡ ਵਾਪਸ ਜਾਣਾ ਸੰਭਵ ਨਹੀਂ ਸੀ। ਇਸ ਲਈ ਉਹਨਾਂ ਨੇ ਰਾਤ ਰਹਿਣ ਵਾਸਤੇ ਕਿਸੇ ਸੱਚੇ ਸੁੱਚੇ ਬੰਦੇ ਦਾ ਪਤਾ ਲਗਾਉਣ ਲਈ ਪਿੰਡ ਵਿੱਚੋਂ ਕਿਸੇ ਨੂੰ ਪੁੱਛਿਆ, ਇਸ ਪਿੰਡ ਵਿੱਚ ਨੇਕ ਕਮਾਈ ਵਾਲਾ ਸੱਚਾ ਸੁੱਚਾ ਬੰਦਾ ਕੌਣ ਹੈ? ਉਸ ਆਦਮੀ ਨੇ ਕਿਹਾ, ਇਸ ਪਿੰਡ ਵਿੱਚ ਸਰਦਾਰ ਬਲਬੀਰ ਸਿੰਘ ਸਾਬਕਾ ਸਰਪੰਚ ਸਭ ਤੋਂ ਇਮਾਨਦਾਰ ਆਦਮੀ ਹਨ। ਉਹਨਾਂ ਨੂੰ ਪਿੰਡ ਦਾ ਬੱਚਾ ਬੱਚਾ ਜਾਣਦਾ ਹੈ। ਉਹਨਾਂ ਦਾ ਪਰਿਵਾਰ ਕਿੰਨਾ ਕੁ ਹੈ, ਉਹ ਕੀ ਕਰਦੇ ਹਨ? ਬਜ਼ੁਰਗ ਨੇ ਬੜੀ ਨਿਮਰਤਾ ਨਾਲ ਉਸ ਪਿੰਡ ਦੇ ਆਦਮੀ ਨੂੰ ਪੁੱਛਿਆ। ਉਹਨਾਂ ਦੇ ਤਿੰਨ ਪੁੱਤਰ ਅਤੇ ਇੱਕ ਧੀ ਹਨ। ਉਹਨਾਂ ਦੀ ਆਪਣੀ ਕਾਫੀ ਜ਼ਮੀਨ ਹੈ, ਜਿਸ ਉੱਪਰ ਉਹ ਆਪ ਹੱਥੀਂ ਮਿਹਨਤ ਕਰਕੇ ਖੇਤੀਬਾੜੀ ਕਰਦੇ ਹਨ। ਵੈਸੇ ਉਹਨਾਂ ਉੱਤੇ ਪ੍ਰਭੂ ਦੀ ਕਿਰਪਾ ਹੈ, ਲੱਖਾਂ ਰੁਪਏ ਦੇ ਉਹ ਮਾਲਕ ਹਨ। ਉਸ ਆਦਮੀ ਨੇ ਬਜ਼ੁਰਗ ਦੇ ਚਿਹਰੇ ਤੋਂ ਪ੍ਰਭਾਵਿਤ ਹੁੰਦਿਆਂ ਉਸ ਸਾਬਕਾ ਸਰਪੰਚ ਬਾਰੇ ਸਾਰਾ ਕੁਝ ਦੱਸ ਦਿੱਤਾ। ਬਜ਼ੁਰਗ ਉਸ ਪਿੰਡ ਦੇ ਆਦਮੀ ਦੇ ਕਹੇ ਅਨੁਸਾਰ ਸਰਦਾਰ ਬਲਬੀਰ ਸਿੰਘ ਦੇ ਘਰ ਪਹੁੰਚ ਗਏ। ਉਹਨਾਂ ਨੇ ਦਰਵਾਜ਼ਾ ਖੜਕਾਇਆ। ਬਲਬੀਰ ਸਿੰਘ ਨੇ ਆਪ ਦਰਵਾਜ਼ਾ ਖੋਲ੍ਹਿਆ। ਦਰਵਾਜ਼ੇ ਦੇ ਬਾਹਰ ਉਸਨੇ ਇੱਕ ਬਜ਼ੁਰਗ ਨੂੰ ਖਲੋਤੇ ਵੇਖਿਆ, ਜਿਨ੍ਹਾਂ ਦੇ ਚਿਹਰੇ ਉੱਤੇ ਇੱਕ ਰੂਹਾਨੀ ਨੂਰ ਸੀ। ਬਲਬੀਰ ਸਿੰਘ ਦੇ ਹੱਥ ਆਪਣੇ ਆਪ ਜੁੜ ਗਏ ਤੇ ਕਿਹਾ, ਬਜ਼ੁਰਗੋ, ਮੈਨੂੰ ਕੋਈ ਸੇਵਾ ਦੱਸੋ, ਮੈਂ ਤੁਹਾਡੇ ਘਰ ਰਾਤ ਗੁਜ਼ਾਰਨਾ ਚਾਹੁੰਦਾ ਹਾਂ। ਬਜ਼ੁਰਗ ਨੇ ਵੀ ਹੱਥ ਜੋੜ ਕੇ ਜਵਾਬ ਦਿੱਤਾ, ਮੇਰੇ ਧੰਨ ਭਾਗ, ਤੁਸੀਂ ਅੰਦਰ ਚਰਨ ਪਾਓ। ਬਲਬੀਰ ਸਿੰਘ ਬਜ਼ੁਰਗ ਦੀ ਸ਼ਖਸੀਅਤ ਤੋਂ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਸੀ। ਬਜ਼ੁਰਗ ਅੰਦਰ ਆ ਗਏ। ਬਲਬੀਰ ਸਿੰਘ ਨੇ ਉਹਨਾਂ ਨੂੰ ਬੜੇ ਆਦਰ ਅਤੇ ਸਤਿਕਾਰ ਨਾਲ ਇੱਕ ਕਮਰੇ ਵਿੱਚ ਬਿਠਾਇਆ, ਜਿੱਥੇ ਦੋ ਮੰਜੇ ਡੱਠੇ ਹੋਏ ਸਨ। ਉਹਨਾਂ ਮੰਜਿਆਂ ਉੱਪਰ ਬੜੇ ਸਾਦੇ ਅਤੇ ਸਾਫ਼-ਸੁਥਰੇ ਬਿਸਤਰੇ ਵਿਛੇ ਹੋਏ ਸਨ। ਮੰਜੇ ਤੇ ਬਿਠਾਉਣ ਤੋਂ ਬਾਅਦ ਬਲਬੀਰ ਸਿੰਘ ਨੇ ਪੁੱਛਿਆ, "ਖਾਣਾ ਹੁਣੇ ਖਾਓਗੇ ਜਾਂ ਕੁਝ ਦੇਰ ਬਾਅਦ?" "ਹੱਥ ਮੂੰਹ ਧੋਣ ਤੋਂ ਬਾਅਦ ਮੈਂ ਖਾਣਾ ਖਾ ਲਵਾਂਗਾ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਦੋ ਗੱਲਾਂ ਪੁੱਛਣਾ ਚਾਹੁੰਦਾ ਹਾਂ।" ਬਜ਼ੁਰਗ ਨੇ ਬਲਬੀਰ ਸਿੰਘ ਨੂੰ ਕਿਹਾ। "ਹਾਂ ਹਾਂ, ਜ਼ਰੂਰ ਪੁੱਛੋ, ਇਹ ਤੁਹਾਡਾ ਆਪਣਾ ਘਰ ਹੈ।" ਬਲਬੀਰ ਸਿੰਘ ਨੇ ਹੱਥ ਜੋੜਦਿਆਂ ਕਿਹਾ। "ਤੁਹਾਡੇ ਕਿੰਨੇ ਬੱਚੇ ਹਨ ਅਤੇ ਤੁਹਾਡੇ ਕੋਲ ਨੇਕ ਕਮਾਈ ਦਾ ਕਿੰਨਾ ਕੁ ਪੈਸਾ ਹੈ?" ਬਜ਼ੁਰਗ ਨੇ ਪੁੱਛਿਆ। ਬਲਬੀਰ ਸਿੰਘ ਨੇ ਬੜੀ ਨਿਮਰਤਾ ਨਾਲ ਕਿਹਾ, "ਮੇਰਾ ਇੱਕ ਬੇਟਾ ਹੈ ਅਤੇ ਇੱਕ ਬੇਟੀ ਹਨ ਅਤੇ ਨੇਕ ਕਮਾਈ ਦੇ ਮੇਰੇ ਕੋਲ ਕੇਵਲ 1 ਲੱਖ ਰੁਪਏ ਹਨ।" ਬਲਬੀਰ ਸਿੰਘ ਦੀ ਗੱਲ ਸੁਣ ਕੇ ਬਜ਼ੁਰਗਾਂ ਨੇ ਬਲਬੀਰ ਸਿੰਘ ਨੂੰ ਚੰਗੀ ਤਰ੍ਹਾਂ ਘੋਖਿਆ ਅਤੇ ਮੰਜੀ ਤੋਂ ਉੱਠ ਕੇ ਆਪਣੀ ਚੱਪਲ ਪਾਈ ਅਤੇ ਇਹ ਕਹਿੰਦਿਆਂ ਬਾਹਰ ਵੱਲ ਤੁਰ ਪਏ, "ਮੈਂ ਕਦੀ ਫੇਰ ਤੁਹਾਡੇ ਕੋਲ ਆਵਾਂਗਾ ਅਤੇ ਭੋਜਨ ਕਰਾਂਗਾ। ਹੁਣ ਤੁਸੀਂ ਮੈਨੂੰ ਆਗਿਆ ਦਿਓ।" ਬਲਬੀਰ ਸਿੰਘ ਨੇ ਦੋਵੇਂ ਹੱਥ ਜੋੜਦਿਆਂ ਕਿਹਾ, "ਕੀ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੈ? ਤੁਸੀਂ ਖਾਣਾ ਖਾਧੇ ਬਿਨਾਂ ਜਾ ਰਹੇ ਹੋ?" ਬਜ਼ੁਰਗ ਨੇ ਥੋੜ੍ਹੀ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ, "ਮੈਂ ਖਾਣਾ ਸਿਰਫ ਉਸ ਦੇ ਘਰ ਖਾਂਦਾ ਹਾਂ ਜਿਹੜਾ ਸੱਚਾਈ ਤੇ ਚੱਲਦਾ ਹੋਵੇ, ਪਰ ਤੂੰ ਮੇਰੇ ਨਾਲ ਝੂਠ ਬੋਲਿਆ ਹੈ। ਤੇਰੇ ਇੱਕ ਧੀ ਅਤੇ ਤਿੰਨ ਪੁੱਤਰ ਹਨ ਅਤੇ ਤੇਰੇ ਕੋਲ ਨੇਕ ਕਮਾਈ ਦੇ ਲੱਖਾਂ ਰੁਪਏ ਹਨ।" ਬਲਬੀਰ ਸਿੰਘ ਨੇ ਫੇਰ ਦੋਵੇਂ ਹੱਥ ਜੋੜ ਕੇ ਬੜੀ ਹਲੀਮੀ ਨਾਲ ਕਿਹਾ, "ਤੁਸੀਂ ਜੋ ਕਹਿ ਰਹੇ ਹੋ ਉਹ ਵੀ ਠੀਕ ਹੈ ਅਤੇ ਮੈਂ ਜੋ ਕਹਿ ਰਿਹਾ ਹਾਂ ਉਹ ਵੀ ਸੱਚ ਹੈ। ਇਹ ਤੂੰ ਕੀ ਬੁਝਾਰਤਾਂ ਪਾ ਰਿਹਾ ਹੈ?" ਬਜ਼ੁਰਗ ਨੇ ਥੋੜ੍ਹਾ ਗੁੱਸੇ ਵਿੱਚ ਕਿਹਾ। "ਇਸ ਵਿੱਚ ਬੁਝਾਰਤ ਵਾਲੀ ਕੋਈ ਗੱਲ ਨਹੀਂ। ਮੇਰੇ ਕੋਲ ਲੱਖਾਂ ਰੁਪਏ ਹਨ, ਪਰ ਉਹਨਾਂ ਵਿੱਚੋਂ ਹੁਣ ਤੱਕ ਮੈਂ ਕੇਵਲ 1 ਲੱਖ ਰੁਪਇਆ ਲਗਾ ਕੇ ਪਿੰਡ ਵਿੱਚ ਗਰੀਬ ਬੱਚਿਆਂ ਵਾਸਤੇ ਸਕੂਲ ਖੋਲ੍ਹਿਆ ਹੈ ਅਤੇ ਉਸੇ ਸਕੂਲ ਵਿੱਚ ਇੱਕ ਬੜੀ ਚੰਗੀ ਲਾਇਬ੍ਰੇਰੀ ਬਣਾਈ ਹੈ। ਉਸ ਲਾਇਬ੍ਰੇਰੀ ਵਿੱਚ ਸਵੇਰੇ ਸਕੂਲ ਦੇ ਬੱਚੇ ਜਾ ਕੇ ਪੜ੍ਹਦੇ ਹਨ ਅਤੇ ਸ਼ਾਮ ਨੂੰ ਪਿੰਡ ਦੇ ਬਾਕੀ ਸਾਰੇ ਲੋਕਾਂ ਵਾਸਤੇ ਉਹ ਲਾਇਬ੍ਰੇਰੀ ਖੁੱਲ੍ਹੀ ਹੁੰਦੀ ਹੈ। ਸੋ ਮੈਂ ਉਸੇ 1 ਲੱਖ ਨੂੰ ਨੇਕ ਕਮਾਈ ਸਮਝਦਾ ਹਾਂ ਜਿਹੜੀ ਕਿਸੇ ਭਲੇ ਕੰਮ ਵਿੱਚ ਲੱਗੀ ਹੈ। ਬਾਕੀ ਰਹੀ ਮੇਰੇ ਬੱਚਿਆਂ ਦੀ ਗੱਲ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਮੇਰੇ ਇੱਕ ਧੀ ਅਤੇ ਤਿੰਨ ਪੁੱਤਰ ਹਨ, ਪਰ ਉਹਨਾਂ ਤਿੰਨਾਂ ਵਿੱਚੋਂ ਸਿਰਫ ਇੱਕ ਪੁੱਤਰ ਅਤੇ ਧੀ ਹੀ ਮੇਰਾ ਸਾਥ ਦਿੰਦੇ ਹਨ। ਉਹ ਦੋਨੋਂ ਮੇਰੇ ਹਰ ਚੰਗੇ ਕੰਮ ਵਿੱਚ ਸਾਥ ਦਿੰਦੇ ਹਨ। ਉਹ ਦੋਵੇਂ ਆਪਣੇ ਕੰਮਾਂ ਵਿੱਚੋਂ ਵਕਤ ਕੱਢ ਕੇ ਸਕੂਲ ਵਿੱਚ ਮੁਫਤ ਪੜ੍ਹਾਉਂਦੇ ਹਨ ਅਤੇ ਲਾਇਬ੍ਰੇਰੀ ਵਿੱਚ ਵੀ ਡਿਊਟੀ ਦਿੰਦੇ ਹਨ। ਬਾਕੀ ਦੋਵੇਂ ਲੜਕੇ ਤਾਂ ਮੈਨੂੰ ਕੋਈ ਵੀ ਚੰਗਾ ਕੰਮ ਕਰਨ ਲਈ ਰੋਕਦੇ ਹਨ ਅਤੇ ਮੇਰੇ ਕੀਤੇ ਕੰਮਾਂ ਨੂੰ ਬੁਰਾ ਭਲਾ ਕਹਿੰਦੇ ਹਨ। ਇਸ ਕਰਕੇ ਮੈਂ ਤੁਹਾਨੂੰ ਕਿਹਾ ਹੈ ਕਿ ਮੇਰਾ ਇੱਕ ਪੁੱਤਰ ਅਤੇ ਇੱਕ ਧੀ ਹਨ ਅਤੇ ਮੇਰੀ ਨੇਕ ਕਮਾਈ ਦਾ ਸਿਰਫ 1 ਲੱਖ ਰੁਪਇਆ ਹੈ।
ਬਲਬੀਰ ਸਿੰਘ ਨੇ ਆਪਣੇ ਦਿਲ ਦੀ ਸੱਚੀ ਗੱਲ ਦੱਸ ਦਿੱਤੀ। ਬਲਬੀਰ ਸਿੰਘ ਦੇ ਮੂੰਹੋਂ ਸੱਚੀ ਗੱਲ ਸੁਣ ਕੇ ਬਜ਼ੁਰਗ ਬੜੇ ਖੁਸ਼ ਹੋਏ। ਉਹਨਾਂ ਨੇ ਬਲਬੀਰ ਸਿੰਘ ਨੂੰ ਆਪਣੇ ਗਲ ਨਾਲ ਲਗਾਇਆ ਅਤੇ ਕਿਹਾ ਕਿ ਖਾਣਾ ਜਲਦੀ ਲੈ ਆਓ, ਬੜੀ ਭੁੱਖ ਲੱਗੀ ਹੈ। ਹੁਣ ਬਜ਼ੁਰਗ ਬੜੀ ਸ਼ਾਂਤੀ ਨਾਲ ਖਾਣਾ ਖਾ ਕੇ ਆਰਾਮ ਕਰ ਰਹੇ ਸੀ।